ਲੋਕਲ ਬਾਡੀ ਡਿਪਾਰਟਮੈਂਟ ਦੇ ਅੰਦਰ ਜਿਹੜੇ ਵੀ ਡਿਪਾਰਟਮੈਂਟ ਆਉਂਦੇ ਨੇ, ਭਾਵੇਂ ਉਹ ਨਗਰ ਨਿਗਮ ਹੋਵੇ, ਕਾਰਪੋਰੇਸ਼ਨ ਹੋਵੇ ਜਾਂ ਫਿਰ ਇੰਪਰੂਵਮੈਂਟ ਟਰਸਟ ਹੋਵੇ, ਕੀ ਇਹ ਭ੍ਰਸ਼ਟਾਚਾਰ ਦਾ ਅੱਡਾ ਹੈ? ਪੈਸੇ ਲੈ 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 ਕੇ ਕਬਜ਼ੇ ਕਰਾਉਂਦੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਜਾਂਦੀਆਂ। ਅੰਮ੍ਰਿਤਸਰ ਦੇ ਵਿੱਚ ਕਿਸ ਤਰ੍ਹਾਂ ਵਿਜੀਲੈਂਸ ਦੀ ਟੀਮ, ਸੀਵੀਓ ਇੰਟਰਨਲ ਡਿਪਾਰਟਮੈਂਟ ਜਿਹੜੀ ਉਹਦੀ ਟੀਮ ਆਉਂਦੀ ਹੈ ਤੇ ਵੀਹ ਬਾਈ ਬਿਲਡਿੰਗਾਂ ਦੀ ਜਿਹੜੀ ਸੂਚੀ ਬਣਾ ਕੇ ਚਲੀ ਜਾਂਦੀ ਹੈ ਤੇ ਪੰਦਰਾਂ ਤਰੀਕ ਨੂੰ ਦੇਖਣਾ ਜਨਵਰੀ ਨੂੰ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਹੁਣ ਖਬਰ ਕਰਾਂਗੇ ਇੰਪਰੂਵਮੈਂਟ ਟਰਸਟ ਦੇ ਨਾਲ ਮਾਮਲਾ ਜੁੜਿਆ ਸੀ। ਪਹਿਲੇ ਵੀ ਖਬਰ ਕੀਤੀ ਹੈ ਵੀ ਕਿਸ ਤਰ੍ਹਾਂ ਹਾਈਟ ਜਿਹੜੀ ਹੈ ਬਿਲਡਿੰਗ ਦੀ ਹੁੰਦੀ ਹੈ ਉਣੰਜਾ ਫੁੱਟ, ਸਾਢੇ ਉਣੰਜਾ ਫੁੱਟ, ਮੈਕਸਿਮਮ ਪੰਜਾਹ ਫੁੱਟ, ਤੇ ਉਹ ਬਣ ਜਾਂਦੀਆਂ ਇੱਕ ਸੌ ਵੀਹ ਵੀਹ ਫੁੱਟ। ਕਿਸ ਤਰ੍ਹਾਂ ਬਣ ਜਾਂਦੀਆਂ? ਕੀ ਇਹਨਾਂ ਨੂੰ ਮੋਤੀਆ ਬਿੰਦ ਹੋਇਆ? ਫਿਰ ਕਿਸ ਤਰ੍ਹਾਂ ਇੰਪਰੂਵਮੈਂਟ ਟਰਸਟ ਦੇ ਅੰਦਰ ਜਿਹੜੇ ਏਰੀਆ ਆਉਂਦੇ ਨੇ, ਗ੍ਰੀਨ ਬੈਲਟਾਂ ਤੇ ਕਬਜ਼ੇ ਹੋ ਗਏ। ਜੇ ਕਿਸੇ ਦੀ ਦੋ ਸੌ ਗਜ ਜਗ੍ਹਾ ਤੇ ਉਹਨੇ ਆਪਣੇ ਗ੍ਰੀਨ ਬੈਲਟ ਨੂੰ ਨਾਲ ਮਿਲਾ ਕੇ ਆਪਣੀ ਜਗ੍ਹਾ ਜਿਹੜੀ ਹੈ ਉਹ ਦੂਣੀ ਕਰ ਲਈ। ਹੁਣ ਹਾਈ ਕੋਰਟ 'ਚ ਮਾਮਲਾ ਜਾਂਦਾ, ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੁੰਦੇ ਨੇ, ਛੇ ਟੀਮਾਂ ਬਣਦੀਆਂ ਤੇ ਐਂਡ ਮੌਕੇ ਤੇ ਆ ਕੇ ਟੀਮਾਂ ਨੂੰ ਕੰਮ ਕਰਨ ਤੋਂ ਰੋਕ ਦਿੱਤਾ ਜਾਂਦਾ ਹੈ। ਇਹ ਪੂਰਾ ਮਾਮਲਾ ਕੀ ਹੈ, ਅਸੀਂ ਇਹਨੂੰ ਲੈ ਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਨੇ ਅਸ਼ੋਕ ਤਲਵਾਰ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਮੇਰੇ ਨਾਲ ਮੇਰੇ ਸਾਥੀ ਰਕੇਸ਼ ਸ਼ਰਮਾ। ਸ਼ਰਮਾ ਜੀ, ਇੰਪਰੂਵਮੈਂਟ ਟਰਸਟ ਨੂੰ ਲੈ ਕੇ ਜਾਂ ਕਾਰਪੋਰੇਸ਼ਨ ਨੂੰ ਲੈ ਕੇ ਅਸੀਂ ਪਹਿਲੇ ਵੀ ਬਹੁਤ ਖਬਰਾਂ ਕੀਤੀਆਂ।
ਜੀ ਜੀ
ਇੱਕ ਸਰਬਜੀਤ ਵੇਰਕਾ ਨੇ ਇੱਕ ਚਿੱਠੀ ਲਿਖਤੀ ਵੀ ਕਹਿੰਦੇ ਵੀ ਜਿੰਨੇ ਵੀ ਅਫਸਰ ਲੱਗੇ ਨਾ, ਅਧਿਕਾਰੀ ਲੱਗੇ, ਇਹਨਾਂ ਦੀ ਸਾਰਿਆਂ ਦੀ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਕਿੰਨੇ ਇਹਨਾਂ ਕੋਲ ਪੈਸੇ। ਪਰ ਇਹ ਜਿਹੜੀ ਖਬਰ ਜਿਹੜੀ ਹੈ ਵੀ ਦੇਖੋ, ਟੀਮ ਬਣ ਹਾਈ ਕੋਰਟ ਦੇ ਆਦੇਸ਼ਾਂ ਤੇ ਟੀਮ ਬਣਦੀ ਹੈ। ਵੇਖੋ, ਪਹਿਲੇ ਕਿੰਨੇ ਡਿਪਾਰਟਮੈਂਟ ਇਕੱਠੇ ਕਰਨੇ ਪੈਂਦੇ ਜੀ, ਮੈਜਿਸਟ੍ਰੇਟ ਕੋਲ ਮਨਜ਼ੂਰੀ, ਡੀਸੀ ਸਾਹਿਬ ਨੂੰ ਲਿਖਣਾ ਪੈਂਦਾ, ਪੁਲਿਸ ਕਮਿਸ਼ਨਰ ਕੋਲੋਂ ਸਿਕਿਉਰਿਟੀ ਲੈਣੀ ਪੈਂਦੀ ਹੈ, ਕਿਉਂਕਿ ਗਲਤ ਕੰਮ ਇਹਨਾਂ ਨੇ ਕੀਤਾ ਤੇ ਫਾਇ ਪੁਲਿਸ ਨੂੰ ਲਾ ਦਿੰਦੇ ਨੇ ਤੇ ਨਾਲ ਐਡਮਿਨਿਸਟ੍ਰੇਸ਼ਨ ਨੂੰ ਲਾ ਦਿੰਦੇ ਨੇ।
ਜੀ
ਤੇ ਇਹ ਕੀ ਹੈ ਪੂਰਾ ਮਾਮਲਾ?
ਬਿਲਕੁਲ, ਇਹਨਾਂ ਦੀ ਨੱਕ ਤਲੇ ਜਿਹੜੇ ਆ ਵੀ ਲੋਕਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ, ਗ੍ਰੀਨ ਬੈਲਟ ਤੇ ਕਬਜ਼ੇ ਕੀਤੇ ਆ।
ਜੀ ਜੀ
ਜਿੱਦਾਂ ਤੁਸੀਂ ਇੱਥੇ ਵੇਖੋ, ਇਹਨਾਂ ਦੀ ਜ਼ਮੀਨ ਬੜੀ ਕੋਸਟਲੀ ਆ, ਅਪਰੂਵਡ ਕਲੋਨੀਆਂ ਸਾਰੀਆਂ ਇਹ ਜਿੰਨੀਆਂ ਵੀ ਹੈਗੀਆਂ।
ਜੀ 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 ਜੀ
ਜੇ ਤੁਸੀਂ ਭਾਵੇਂ ਨਿਊ ਅੰਮ੍ਰਿਤਸਰ ਲੈ ਲਓ, ਰਣਜੀਤ ਐਵਨਿਊ ਲੈ ਲਓ, ਪੰਜਾਹ ਹਜ਼ਾਰ ਗਜ, ਕੋਈ ਸੱਠ ਹਜ਼ਾਰ ਗਜ, ਕੋਈ ਤੀਹ ਹਜ਼ਾਰ ਗਜ।
ਜੀ ਜੀ ਜੀ
ਰਣਜੀਤ ਐਵਨਿਊ ਲੈ ਲਓ, ਜੇਈ ਤੋਂ ਲੈ ਕੇ ਐਸਸੀ ਤੱਕ, ਐਕਸੀਅਨ ਤੱਕ, ਜਿਹੜੀ ਮੇਰੀ ਨੌਲੇਜ ਅਧਿਕਾਰੀ ਉੱਥੇ ਰਹਿੰਦੇ ਆ, ਉਹਨਾਂ ਦੀ ਨੱਕ ਤਲੇ ਉੱਥੇ ਕਬਜ਼ੇ ਹੋਏ ਆ।
ਜੀ
ਜੇ ਤੁਹਾਡੇ ਵਾਲੀ ਗੱਲ ਵੀ ਦੋ ਸੌ ਗਜ ਕਿਸੇ ਦੀ ਜਗ੍ਹਾ ਹੈਗੀ ਤੇ ਡੇਢ ਸੌ ਗਜ ਉਹਨਾਂ ਨਾਲ ਗ੍ਰੀਨ ਬੈਲਟ ਲਾ, ਜੰਗਲੇ ਲਾ ਕੇ ਮਲ ਕੇ ਤੇ ਆਪਣੇ ਘਰ ਚ ਲਾ ਲਈ ਆ, ਵੱਡੇ ਵੱਡੇ ਪਾਰਕ ਬਣਾਏ ਆ।
ਜੀ ਜੀ ਜੀ
ਤੇ ਲੋਕਲ ਗ੍ਰੀਨ ਬੈਲਟ ਤੇ ਤੁਸੀਂ ਲੋਕਾਂ ਵਾਸਤੇ ਰੱਖੀ ਆ, ਤੇ ਗ੍ਰੀਨ ਬੈਲਟ ਤੇ ਤੁਸੀਂ ਕਬਜ਼ੇ ਕਰਾਤੇ, ਉਦੋਂ ਕੀ ਵੇਂਹਦੇ ਰਹੇ?
ਜੀ
ਨਹੀਂ ਪੁੱਟਣ ਲੱਗੇ ਤੇ ਬੰਦਾ ਉੱਥੇ ਪਹੁੰਚ ਜਾਂਦਾ। ਹੁਣ ਉੱਥੇ ਇੱਕ ਇੱਦਾਂ ਦੇ ਕਈ ਹੈਗੇ ਪਾਰਕ ਆ, ਇੱਕ ਬੰਦੇ ਨੇ ਠੇਕਾ ਲਿਆ, ਉਹਨੇ ਕੰਮ ਕਰਤਾ, ਉਹਦਾ ਦੁਬਾਰਾ ਟੈਂਡਰ ਕੱਢਦਾ ਭੰਡਾਰੀ ਸਾਹਿਬ ਲਾਈਟਾਂ ਦਾ, ਤੋ ਇੱਕ ਸਾਬਕਾ ਕੌਂਸਲਰ ਲੈ ਗਿਆ, ਉਹ ਜਿਹੜੀਆਂ ਪਹਿਲੇ ਨੇ ਲਾਈਟਾਂ ਲਾਈਆਂ ਉਹ ਕੌਣ ਲੈ ਗਿਆ? ਉਹਦੇ ਚੋਰ ਪੈ ਗਏ।
ਦੇਖੋ ਓਕੇ ਰਕੇਸ਼ ਜੀ, ਇਹ
ਕਿਹੜੇ ਥਾਣੇ ਦੀ ਐਫ ਆਈ ਆਰ ਲਿਖਾਏ ਵੀ ਸਾਰੀਆਂ ਲਾਈਟਾਂ ਪੁੱਟ ਕੇ ਲੈ ਗਏ, ਸਾਰਾ ਜਿਹੜਾ ਜਿੰਮ ਦਾ ਸਮਾਨ ਉਹ ਤੋਂ ਪੁੱਟਿਆ ਗਿਆ ਤੇ ਦੁਬਾਰਾ ਟੈਂਡਰ ਕਿਉਂ ਦੇ ਦਿੱਤਾ?
ਰਕੇਸ਼ ਜੀ ਤੁਸੀਂ ਦੇਖੋ ਨਾ, ਅਸੀਂ ਕਈ ਵਾਰੀ ਗੱਲ ਕੀਤੀ ਇੰਪਰੂਵਮੈਂਟ ਟਰਸਟ 'ਚ ਨਾ ਇੰਨਾ ਘਾਲ ਮੇਲ ਹੈ, ਚਾਹੇ ਇੰਪਰੂਵਮੈਂਟ ਟਰਸਟ ਹੈ ਚਾਹੇ ਕਾਰਪੋਰੇਸ਼ਨ, ਕਿਸੇ ਨੂੰ ਪਤਾ ਨਹੀਂ ਹੈ।
ਕਾਰਪੋਰੇਸ਼ਨ ਇਹ ਦੋਵੇਂ ਇੱਕ ਦੂਜੇ ਦੇ ਸੜਕਾਂ ਦੇ ਬਿੱਲ ਪਾ ਲੈਂਦੇ ਆ।
ਦੇਖੋ ਕਿਸੇ ਨੂੰ ਕੀ ਪਤਾ ਵੀ ਸਪੈਸੀਫਿਕੇਸ਼ਨ ਕੀ ਹੈ ਜੀ, ਉਹ ਜਾਂ ਅਫਸਰ ਨੇ ਚੈੱਕ ਕਰਨਾ ਜਾਂ ਠੇਕੇਦਾਰ ਦੀ ਆਪਣੀ ਇਮਾਨਦਾਰੀ ਹੈ, ਪਰ ਇਹ ਦੋਵੇਂ ਰਲੇ ਆ। ਉਹ ਤੇ ਇਹ ਵਾਲੇ ਬਿੱਲ ਪਾਸ ਹੋ ਜਾਂਦੇ ਰਕੇਸ਼ ਜੀ। ਮੇਰੇ ਕੋਲ ਇੱਕ ਆਏ ਸੀ ਸਮਾਜ ਸੇਵਕ ਲੈ ਕੇ ਰਿਕਾਰਡ, ਉਹਨਾਂ ਕੋਲੋਂ ਮੈਂ ਮੰਗਾਇਆ ਹੈ, ਉਹਨਾਂ ਨੇ ਦੱਸਿਆ ਵੀ ਕਿੱਥੇ ਵੀ ਪੰਜਾਹ ਲੱਖ ਦੇ ਕਿਤੇ ਇੱਕ ਕਰੋੜ ਦੇ ਕੰਮ, ਕਹਿੰਦੇ ਵੀ ਟੈਲਾਂ ਲੱਗੀਆਂ ਹੀ ਨਹੀਂ, ਕੰਮ ਹੋਇਆ ਹੀ ਨਹੀਂ
ਕੰਮ ਵਾਕਿਆ ਨਹੀਂ ਹੁੰਦੇ ਇਹਨਾਂ ਦੀ, ਅਫਸਰਾਂ ਦੀ, ਠੇਕੇਦਾਰਾਂ ਦੀ ਮਿਲੀ ਭਗਤ ਆ। ਕੁਛ ਕਰਪਟ ਅਫਸਰ, ਕੁਛ ਕਰਪਟ ਠੇਕੇਦਾਰ, ਇਹ ਰਲ ਕੇ ਐਮਬੀਆਂ ਦੇ ਕੰਮ ਚਾੜਦੇ, ਬਿੱਲ ਬਣਾਉਂਦੇ, ਅੱਧੋ ਅੱਧ ਕਰ ਲੈਂਦੇ ਆ।
ਜੀ।
ਬੜੇ ਬੰਦੇ ਇੱਦਾਂ ਰਾਜੇ ਇੱਦਾਂ ਕਾਰਪੋਰੇਸ਼ਨ 'ਚ ਇਹੀ ਕੀਤਾ ਸੀ, ਪੰਜਾਹ ਹਜ਼ਾਰ ਦੀਆਂ ਫਾਈਲਾਂ ਬਣਦੀਆਂ, ਵੀਹ ਹਜ਼ਾਰ ਦੀਆਂ ਫਾਈਲਾਂ ਬਣਦੀਆਂ, ਕੰਮ ਹੁੰਦਾ ਹੀ ਨਹੀਂ।
ਉਹ ਕਹੇ ਜੀ ਉਹਦੀ ਸ਼ਿਕਾਇਤ ਵੀ ਵਿਜੀਲੈਂਸ ਨੂੰ ਹੋਈ ਤੇ ਵਿਜੀਲੈਂਸ ਨੂੰ ਵੀ ਕਹਿੰਦੇ ਵੀ ਸਿੱਟ ਠੱਪ ਠੱਪ ਕਰ ਦਿੰਦੇ ਕੰਮ।
ਆਹੋ ਵੇਖੋ ਜੀ, ਇਹ ਤੇ ਵਿਜੀਲੈਂਸ ਅੰਮ੍ਰਿਤਸਰ ਨੇ ਤੇ ਸਹੁੰ ਖਾਧੀ ਆ ਵੀ ਨਾ ਹੀ ਕਾਰਪੋਰੇਸ਼ਨ ਦੇ ਖਿਲਾਫ ਕੋਈ ਕੰਮ ਕਰਨਾ ਤੇ ਨਾ ਟਰਸਟ ਦੇ ਖਿਲਾਫ ਕੰਮ ਕਰਨਾ, ਕਿਉਂਕਿ ਇਹਨਾਂ ਦੇ ਕੁਛ ਅਧਿਕਾਰੀਆਂ ਤੇ ਜਿਹੜੇ ਸ਼ਿਕਾਇਤਕਰਤਾ ਆਰੋਪ ਲਾਉਂਦੇ ਆ ਵੀ ਉਹ ਨਾਲ ਰਲੇ ਆ।
ਆ ਚਲੋ ਲੱਗਦਾ ਡੀਜੀਪੀ ਸਾਹਿਬ
ਸਾਡਾ ਆਰੋਪ ਨਹੀਂ, ਸ਼ਿਕਾਇਤਕਰਤਾ ਦਾ ਆਰੋਪ ਹੈਗਾ ਵੀ ਇਹ ਨਾਲ ਰਲੇ ਆ।
ਜੀ।
ਹੁਣ ਡੀ ਸਾਹਿਬ ਨੂੰ ਚਾਹੀਦਾ ਵੀ ਕੁਛ ਕਰਨ। ਵੇਖੋ ਜਿੰਨੀਆਂ ਇਹਨਾਂ ਨੇ ਇਨਕੁਆਇਰੀਆਂ ਕੀਤੀਆਂ ਟਰਸਟ ਦੀਆਂ, ਕੋਈ ਸ਼ਿਕਾਇਤਾਂ ਹੋਈਆਂ, ਕੰਮ ਨਹੀਂ ਹੋਏ, ਕਿਸੇ 'ਚ ਨਾ ਕਿਸੇ ਨੂੰ ਦੋਸ਼ੀ ਕੱਢਿਆ, ਕਿਸੇ 'ਚ ਕਿਹਾ ਵੀ ਕੰਮ ਨਹੀਂ ਹੋਇਆ। ਇੱਕ ਆਪਾਂ ਪਿੰਡ ਦੀ ਸ਼ਿਕਾਇਤ ਕੀਤੀ ਵੀ ਉੱਥੇ ਕੰਮ ਨਹੀਂ ਹੋਇਆ ਤੇ ਸਾਡੀ ਸਾਡੇ ਪ੍ਰੋਗਰਾਮ ਤੋਂ ਬਾਅਦ ਉੱਥੇ ਕੰਮ ਕਰਾਤਾ ਗਿਆ, ਕ੍ਰਾਈਮ ਤੇ ਹੋਇਆ।
ਤੇ ਕ੍ਰਾਈਮ ਤਾਂ ਹੋਇਆ ਨਾ
ਤਿੰਨ ਤਿੰਨ ਫੁੱਟ ਗਲੀਆਂ 'ਚ ਬਿਲਡਿੰਗਾਂ ਬਣਾਤੀਆਂ ਗਈਆਂ।
ਜੀ।
ਇਹ ਕਿੱਦਾਂ ਵੇਖੋ, ਇਹਨਾਂ ਨੇ ਕੱਲ੍ਹ ਟੀਮਾਂ ਤਿਆਰ ਕਰਨੀਆਂ ਛੇ ਸੌ ਤੋਂ ਵੱਧ ਬੰਦਾ ਲਾਤਾ, ਡਿਊਟੀ ਮੈਜਿਸਟਰੇਟ ਵੀ ਲਾਗੇ, ਨਾਇਬ ਤਹਿਸੀਲਦਾਰ ਮੁਕੇਸ਼ ਕੁਮਾਰ ਜੀ ਉਹਨਾਂ ਲਾਤੇ ਗਏ, ਢਾਣ ਵਾਲੀ ਲੇਬਰ ਲੂਬਰ ਵੀ ਸੱਦ ਲਈ।
ਜੀ ਜੀ
ਤੇ ਅਖੀਰਲੇ ਬਾਰੇ ਕਿਹੜਾ ਸੱਪ ਸੌਂ ਗਿਆ ਵੀ ਤੁਸੀਂ ਉਹ ਪ੍ਰੋਗਰਾਮ ਕੈਂਸਲ ਕਰਤਾ, ਸਾਰਿਆਂ ਨੂੰ ਇਕੱਠੇ ਵੀ ਕਰ ਲਿਆ ਵੀ ਨੌ ਵਜੇ ਅਸੀਂ ਢਾਣ ਨਿਕਲਣਾ।
ਇਹਨੂੰ ਲੈ ਕੇ ਰਕੇਸ਼ ਜੀ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ, ਜਿਹੜੇ ਅਸ਼ੋਕ ਤਲਵਾਰ ਹੈ, ਵੀ ਉਹਨਾਂ ਦਾ ਕਹਿਣਾ ਵੀ ਮੈਨੂੰ ਨਾ ਕੁਛ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਦੇਖੋ ਵਿੱਚੇ ਵੀ ਲੋਕ ਹੁੰਦੇ ਦੱਸਣ ਵਾਲੇ ਵੀ, ਜੇ ਜਦੋਂ ਸੀਕਰੇਟ ਕਾਰਵਾਈ ਹਾਈ ਕੋਰਟ ਦੇ ਆਦੇਸ਼ਾਂ ਦੇ ਤੇ ਪਹਿਲੇ ਲੋਕਾਂ ਨੂੰ ਪਤਾ ਕਿੱਥਾਂ ਲੱਗ ਗਿਆ। ਲੋਕਾਂ ਕਹਿੰਦੇ ਮੇਰੇ ਕੋਲ ਕੁਛ ਲੋਕ ਆਏ, ਉਹਨਾਂ ਨੇ ਕਿਹਾ ਵੀ ਸਾਨੂੰ ਕੁਛ ਦਿਨਾਂ ਦਾ ਸਮਾਂ ਦਿਓ, ਅਸੀਂ ਆਪੇ ਹਟਾ ਲਾਂਗੇ। ਪਹਿਲੇ ਕਿਉਂ ਕੀਤੇ, ਕਰਨ ਕਿੰਨੇ ਦਿੱਤੇ? ਤੁਸੀਂ ਰਕੇਸ਼ ਜੀ ਵੇਖੋ ਹੁਣ ਚਲੋ ਅਸੀਂ ਉਹਨਾਂ ਦੀ ਵੀ ਮੰਨ ਲੈਂਦੇ ਹਾਂ ਵੀ ਕਈ ਵਾਰੀ ਕਹਿੰਦੇ ਵੀ ਲੋਕਾਂ ਦੀ ਗੱਲ ਸੁਣਨੀ ਪੈਂਦੀ ਹੈ।
ਨਹੀਂ, ਲੋਕਾਂ ਦੀ ਸਰਕਾਰ ਆ, ਲੋਕਾਂ ਦਾ ਕਹਿਣਾ ਮੰਨਣਾ ਚਾਹੀਦਾ ਸਿਰ ਮੱਥੇ ਤੇ। ਪਹਿਲਾਂ ਲੋਕੀ ਕਿਉਂ ਨਹੀਂ ਆ ਗਏ, ਢਾਣ ਵਾਲੇ ਕਿਉਂ ਆ ਗਏ ਤੁਹਾਡੇ ਕੋਲ? ਇਹਦਾ ਮਤਲਬ ਵੀ ਤੁਹਾਡੇ ਕੋਲ ਕਾਲੀਆਂ ਭੇੜਾਂ ਹੈਗੀਆਂ ਨਾ ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ।
ਨਹੀਂ ਉਹ ਇੱਧਰ ਨਹੀਂ, ਇਸ ਚੀਜ਼ ਤੋਂ ਉਹਨਾਂ ਨੇ ਇਨਕਾਰ ਨਹੀਂ ਕੀਤਾ ਰਕੇਸ਼ ਜੀ। ਉਹ ਕਹਿੰਦੇ ਵੀ ਹੁਣ ਅਫਸਰ ਐਸੇ ਆ, ਕਹਿੰਦੇ ਵੀ ਕੀ ਕਰ ਸਕਦੇ ਆ ਵੀ ਮੈਂ ਤੇ ਵੀ ਇਹ ਸਾਰੇ ਰਲੇ ਆ, ਕਹਿੰਦੇ ਕਿਸੇ ਵੇਲੇ ਕੋਈ ਪੋਲੀਟੀਕਲ ਪ੍ਰੈਸ਼ਰ ਹੁੰਦਾ, ਅਫਸਰ ਵੀ ਕੀ ਕਰੇ, ਨਾ ਵੀ ਹੋਵੇ ਤੇ ਅਫਸਰ ਆਪੇ ਕਹਿੰਦੇ
ਬਿਲਕੁਲ ਠੀਕ ਗੱਲ ਆ। ਜੇ ਪੋਲੀਟੀਕਲ ਪ੍ਰੈਸ਼ਰ 'ਚ ਦੋ ਕੰਮ ਕਰਦੇ, ਦਸ ਆਪਣੇ ਕਰ ਦਿੰਦੇ ਆ। ਇਹ ਵੀ ਗੱਲ ਨਾਲ ਹੈਗੀ ਹੈ।
ਰਕੇਸ਼ ਜੀ ਉਹ
ਵੇਖੋ ਅਸ਼ੋਕ ਤਲਵਾੜ ਬਹੁਤ ਵਧੀਆ ਕੰਮ ਕਰ ਰਹੇ ਆ।
ਨਹੀਂ ਰਕੇਸ਼ ਜੀ ਉਹਦੇ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਨਾ ਰਕੇਸ਼ ਜੀ, ਉਹਨਾਂ ਨੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕਿੰਨੀ ਹਾਈਟ ਤੇ ਬਿਲਡਿੰਗ ਬਣਨੀ ਚਾਹੀਦੀ ਹੈ? ਉਹ ਕਹਿੰਦੇ ਜੀ ਉਣੰਜਾ ਪੁਆਇੰਟ ਪੰਜ, ਯਾਨੀ ਕਿ ਸੱਤ, ਉਣੰਜਾ ਫੁੱਟ ਪੁਆਇੰਟ ਸੱਤ ਫੁੱਟ ਹਾਈਟ ਬਣਨੀ ਚਾਹੀਦੀ ਹੈ।
ਤੇ ਇੱਕ ਸੌ ਸਤਾਈ ਫੁੱਟ ਦੀਆਂ ਕਿੱਦਾਂ ਬਣ ਗਈਆਂ?
ਆ ਉਹ ਉਹ ਕਿਹਾ ਉਹਨਾਂ ਨੂੰ ਮੈਂ, ਉਹ ਕਹਿੰਦੇ ਜੀ ਉਹਨਾਂ ਤੇ ਵੀ ਕਾਰਵਾਈ ਕਰੂੰਗਾ, ਮੈਂ ਆਡਿਟ ਕਰਾ ਰਿਹਾ। ਕਹਿੰਦੇ ਇੱਕ ਪੂਰਾ ਸਾਡੀ ਖਬਰ ਤੋਂ ਬਾਅਦ ਕਹਿੰਦੇ ਮੈਂ ਸੰਗਿਆਨ ਲਿਆ। ਉਹਨਾਂ ਨੇ ਜੀ ਗੱਲ ਕੀਤੀ ਰਕੇਸ਼ ਜੀ, ਕਹਿੰਦੇ ਵੀ ਮੈਂ ਹੁਣ ਨਾ ਤਹਿਸੀਲਦਾਰ ਨੂੰ ਲਿਖਤਾ ਵੀ ਜੇ ਕੋਈ ਉਣੰਜਾ ਪੁਆਇੰਟ ਸੱਤ ਦੀ ਹਾਈਟ ਤੋਂ ਵੱਧ ਦੀ ਕੋਈ ਬਿਲਡਿੰਗ ਦੀ ਤੁਹਾਡੇ ਕੋਲ ਰਜਿਸਟਰੀ ਹੋਣ ਆਉਂਦੀ ਹੈ, ਉਹਦੀ ਰਜਿਸਟਰੀ ਨਹੀਂ ਕਰਨੀ। ਤੁਸੀਂ ਦੇਖੋ ਬਹੁਤ ਵੱਡਾ ਇੱਕ
ਭੰਡਾਰੀ ਸਾਹਿਬ, ਤਹਿਸੀਲਦਾਰਾਂ ਤੇ ਉਹ ਰਜਿਸਟਰੀਆਂ ਕਰਦੇ ਆ ਚੈਰੀਟੇਬਲ ਜ਼ਮੀਨ ਦੀਆਂ। ਜਿਹੜੀ ਚੈਰੀਟੇਬਲ ਜ਼ਮੀਨ ਸਰਕਾਰ ਕੋ ਘੱਟ ਰੇਟ ਤੇ ਲਈ ਕਿਸੇ ਨੇ, ਟਰਸਟ ਨੇ, ਉਹ ਵੇਚ ਨਹੀਂ ਸਕਦੀ, ਉਹ ਕਈ ਲਾਲਿਆਂ ਨੂੰ ਵੇਚਦੀਆਂ ਲੋਕਾਂ ਨੇ।
ਜੀ ਉਹਦੇ ਤੇ ਵੀ ਰਕੇਸ਼ ਜੀ ਅਸੀਂ ਜਾਣਕਾਰੀ ਮੰਗ ਰਹੇ ਹਾਂ। ਦੇਖੋ ਉਮੀਦ ਹੈ ਕਿ ਸਾਨੂੰ ਛੇਤੀ ਜਾਂ
ਵੇਖੋ ਨਾ, ਚੈਰੀਟੇਬਲ ਜ਼ਮੀਨਾਂ ਵੇਚ ਕੇ ਉਹ ਰਜਿਸਟਰੀ ਕਰਦੀ ਕਾਨੂੰਨ ਤੋਂ ਪਰਾਂ ਜਾ ਕੇ।
ਚਲੋ ਰਕੇਸ਼ ਜੀ ਵੇਖੋ ਅਜੇ ਉਹ ਕਹਿੰਦੇ ਨੇ ਇਹਦੇ ਤੇ ਰੋਕ ਲੱਗਦੀ, ਉਹ ਛੱਡੋ ਰਕੇਸ਼ ਜੀ, ਜਾਲੀ I F S ਅਫਸਰ, ਇੰਡੀਅਨ ਫੋਰਨ ਰੈਵਨਿਊ ਜਿਹੜੀ ਅਫਸਰ ਅਫਸਰ ਹੈ ਰਚਿਤਾ ਭੰਡਾਰੀ, ਉਹਦੀ ਫਿੱਟ ਕਰਤੀ ਜਾਲੀ ਰਜਿਸਟਰੀ ਤੇ।
ਵੇਖੋ, ਮੈਂ ਤੁਹਾਡੀ ਗੱਲ ਫੋਰਨ ਸਰਵਿਸ ਭੰਡਾਰੀ ਸਾਹਿਬ, ਜੇ ਟਰਸਟ ਦੇ ਚੇਅਰਮੈਨ ਸਾਹਿਬ ਇਹ ਕੰਮ ਕਰ ਰਹੇ ਤੇ ਪਹਿਲੇ ਚੇਅਰਮੈਨ ਹੋਣਗੇ ਜਿਹੜੇ ਵਧੀਆ ਕੰਮ ਕਰਨ ਲੱਗੇ ਆ। ਸਾਡੀ ਇਹਨਾਂ ਨੂੰ ਪੂਰੀ ਸਪੋਰਟ ਆ, ਸਾਡੀ ਸਲੂਟ ਆ। ਜੇ ਇਹ ਕੰਮ 'ਚ ਕਾਮਯਾਬ ਹੋ ਗਏ, ਇਹਨਾਂ ਰਜਿਸਟਰੀਆਂ ਡਕਾਤੀਆਂ, ਜਿੱਦਾਂ ਨਾ ਕਿਹਾ ਵੀ ਮੈਂ ਬਿਜਲੀ ਦੇ ਕਨੈਕਸ਼ਨ ਨਹੀਂ ਉੱਥੇ ਲੈਣ ਦਊਂ, ਮੈਂ ਐਚ ਨੂੰ ਉੱਥੇ ਲੈਤਾ ਵੀ ਇਹਨਾਂ ਨੂੰ ਬਿਲਡਿੰਗਾਂ ਨੂੰ ਕਨੈਕਸ਼ਨ ਨਾ ਦਿਓ, ਤੇ ਬਹੁਤ ਵਧੀਆ ਕੰਮ ਕਰਨਗੇ।
ਹਾਂ ਜੀ ਜੀ
ਅਸੀਂ ਖੁਦ ਜਾ ਕੇ ਇਹਨਾਂ ਨੂੰ ਸਨਮਾਨਿਤ ਕਰਕੇ ਆਵਾਂਗੇ।
ਨਹੀਂ ਇਹਨਾਂ ਦੀ ਖਬਰ ਕਰਾਂਗੇ ਰਕੇਸ਼ ਜੀ ਇੱਥੇ।
ਜੇ ਇਹਨਾਂ ਨੇ ਇਹ ਕੰਮ ਕੀਤਾ ਤੇ ਅਸੀਂ ਜ਼ਰੂਰ ਸਨਮਾਨਿਤ ਕਰਾਂਗੇ।
ਤੁਸੀਂ
ਵੇਖੇ ਚੋਰਾਂ ਤੇ ਕੁਛ ਨਾ ਕੁਛ ਇਹਨਾਂ ਲਗਾਮ ਪਾਈ ਹੋਈ ਆ।
ਰਕੇਸ਼ ਜੀ ਤੁਸੀਂ ਦੇਖੋ, ਤੁਸੀਂ ਰਕੇਸ਼ ਜੀ
ਭ੍ਰਸ਼ਟਾਚਾਰ ਮੁੱਕਿਆ ਨਹੀਂ, ਭ੍ਰਸ਼ਟਾਚਾਰ ਹੋ ਰਿਹਾ। ਮਜ਼ਾ ਤਾਂ ਵੀ ਜੇ ਇਹ ਵਿਸ਼ਾਲ ਤੇ ਕਾਰਵਾਈ ਕਰਨ ਜਿਹੜਾ ਟਰਸਟ ਦਾ ਹੈਗਾ।
ਉਹ ਉਹ ਮੈਂ ਉਹ ਤੇ ਆ ਰਕੇਸ਼ ਜੀ ਦੇਖੋ, ਤੁਸੀਂ ਦੇਖੋ ਮਿਆਰ ਦੇਖੋ ਰਿਸ਼ਵਤ ਦਾ, ਐਨਹਾਂਸਮੈਂਟ ਕੋਰਟ ਕੋਰਟ ਦੇ ਆਰਡਰ ਹੈ ਤੇ ਲਾ ਅਫਸਰ ਸਾਹਿਬ ਪਝੱਤਰ ਲੱਖ ਦੀ ਰਿਸ਼ਵਤ ਲੈ ਰਹੇ, ਪੰਜਾਹ ਲੱਖ ਕੈਸ਼ ਤੇ ਪੰਜੀ ਲੱਖ ਦੇ ਚੈੱਕ, ਉਹ ਚੈੱਕ ਕਿਹਦੇ ਨਾਂ ਤੇ ਲਏ? ਫਿਰ ਉਹ ਨਾਂ ਲੈ ਰਹੇ ਇੱਕ ਮੈਡਮ ਦਾ, ਵਿਸ਼ਾਲ ਦਾ, ਨਾ ਵਿਸ਼ਾਲ ਲੱਭਿਆ ਟਰਸਟ ਦਾ। ਸਾਡੀ ਚੇਅਰਮੈਨ ਸਾਹਿਬ ਨੂੰ ਕਿਹਾ ਵੀ ਚੇਅਰਮੈਨ ਸਾਹਿਬ ਉਹ ਵਿਸ਼ਾਲ ਵੀ ਲੱਭੋ, ਉਹ ਮੈਡਮ ਵੀ ਲੱਭੋ, ਉਹ ਕਹਿੰਦੇ
ਵੇਖੋ, ਚੇਅਰਮੈਨ ਸਾਹਿਬ ਨੂੰ ਵੀ ਦੱਸਿਆ ਸੀ, ਇਹ ਅਮਿਤ ਸ਼ਰਮੇ ਦਾ ਵੀ, ਉਹ ਵੀ ਉੱਥੇ ਉੱਥੇ ਭਾਇਆ, ਉਹਨੂੰ ਵੀ ਨਹੀਂ ਕੱਢ ਸਕੇ ਦਫ਼ਤਰੋਂ ਇਹ। ਵੇਖੋ ਚੇਅਰਮੈਨ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ, ਸਾਡੀ ਤੁਹਾਨੂੰ ਫੁੱਲ ਫੁੱਲ ਸਪੋਰਟ ਆ।
ਚਲੋ ਰਕੇਸ਼,
ਚੋਰਾਂ ਤੇ ਲਗਾਮ ਪਾਓ, ਅਸੀਂ ਤੁਹਾਡੇ ਨਾਲ ਆ।
ਪਰ ਕੋਈ ਕੁਝ ਸਵਾਲ ਨੇ ਰਕੇਸ਼ ਜੀ ਸਾਡੇ, ਮੈਂ ਸਾਡੇ ਦਰਸ਼ਕ ਵੀ ਸਹਿਮਤ ਹੋਣਗੇ ਵੀ ਸੀਈਓ ਸਾਹਿਬ ਨੇ ਤੇਈ ਬਿਲਡਿੰਗਾਂ ਦੀ ਸਿਰਫ ਜਿਹੜੀ ਹੈ ਉਹਨਾਂ ਦੀ ਟੀਮ ਨੇ ਰਿਪੋਰਟ ਬਣਾਈ ਹੈ, ਤੇ ਕੀ ਰਣਜੀਤ ਐਵਨਿਊ ਦੇ ਵਿੱਚ ਜਿਹੜੀਆਂ ਬਿਲਡਿੰਗਾਂ ਬਣੀਆਂ ਉਹ ਸਾਰੀਆਂ ਬਿਲਕੁਲ ਠੀਕ ਬਣੀਆਂ, ਨਿਯਮਾਂ ਤੇ ਤਾਕ ਤੇ ਰੱਖ ਨਹੀਂ ਬਣੀਆਂ? ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹਰੇ ਪਰਦੇ ਲਾ ਕੇ ਕੌਣ ਸ਼ੀਸ਼ੇ ਲਵਾ ਰਿਹਾ, ਕੌਣ ਅੰਦਰ ਕੰਮ ਕਰਵਾ ਰਿਹਾ, ਇਹਦਾ ਕੌਣ ਜ਼ਿੰਮੇਦਾਰ ਹੈ, ਇਹ ਵੀ ਸਾਹਮਣੇ ਆਉਣਾ ਚਾਹੀਦਾ।
ਵੇਖੋ, ਹਾਈ ਕੋਰਟ ਦੇ ਆਦੇਸ਼ ਤੇ ਉੱਤੇ ਰੋਕ ਲੱਗੀ ਹੋਈ ਆ, ਸਟੇਟਸ ਕੋ ਕੀਤਾ ਆ। ਇਹ ਉਹ ਸਟੇਟਸ ਕੋ ਨੂੰ ਗਲਤ ਕਰਦੇ ਆ। ਉਹਨਾਂ ਕਿਹਾ ਵੀ ਉਹਨਾਂ ਨੇ ਕਿਹਾ ਵੀ ਨਹੀਂ ਨਹੀਂ ਨਹੀਂ, ਕੰਮ ਚੱਲਣ ਦਿਓ।
ਆ ਚਲੋ ਉਹ ਵੇਖੋ ਨਾ, ਇਹ ਪਹਿਲੇ ਹੁੰਦੇ ਚੋਰਾਂ ਨੇ। ਨਾਲੇ ਰਕੇਸ਼ ਜੀ ਇਹ ਵੀ ਆ ਵੀ ਬਿਲਡਿੰਗ ਦੀ ਬੇਸਮੈਂਟ ਜਿਹੜੀ ਆ ਉਹ ਤੇਤੀ ਪਰਸੈਂਟ ਖੋਦ ਸਕਦੇ ਆ।
ਹਾਂ,
ਮੰਨ ਲਓ ਪੰਜ ਸੌ ਗਜ ਦਾ ਪਲਾਟ ਹੈ, ਤੇਤੀ ਪਰਸੈਂਟ ਬਣਦਾ ਉਹ ਇੱਕ ਕਰੀਬ ਕਰੀਬ ਡੇਢ ਸੌ ਤੋਂ ਪੌਣੇ ਦੋ ਸੌ ਦੀ ਬੇਸਮੈਂਟ ਪੁੱਟ ਸਕਦਾ, ਉਹ ਤੇ ਸਾਰੀ ਸਾਰੀ ਪੁੱਟ ਦਿੰਦਾ। ਕਿੰਨੀਆਂ ਬਿਲਡਿੰਗਾਂ ਐਸੀਆਂ
ਉਹ ਸੱਜੇ ਛੱਡੋ ਜੀ, ਅੱਗੇ ਜਿਹੜੇ ਆ ਹੈਗੇ ਆ ਫੁੱਟਪਾਥ ਤੇ, ਉਹ ਤੇ ਕਬਜ਼ੇ ਕਰਕੇ ਲੋਕਾਂ ਆਪਣੀ ਪਾਰਕਿੰਗ ਬਣਾਈ ਆ।
ਪਰ ਉਹ ਕਬਜ਼ੇ ਕੇ ਲੋਕ ਰਕੇਸ਼ ਜੀ ਕਿਸੇ ਨੂੰ ਗੱਡੀ ਨਹੀਂ ਲਾਉਣ ਦਿੰਦੇ, ਉੱਥੇ ਕਿਸੇ ਨੂੰ ਚੜ੍ਹਨ ਨਹੀਂ ਦਿੰਦੇ। ਵੇਖੋ ਇਹਨਾਂ ਦੀ ਗੁੰਡਾਗਰਦੀ ਵੇਖੋ।
ਅਬ ਜਿੱਦਾਂ ਜਿੱਦਾਂ ਇਹਨਾਂ ਦੇ ਪਾਪੇ ਦੀ ਆ।
ਆਹੋ, ਚਲੋ ਉਮੀਦ ਕਰਦੇ ਹਾਂ ਵੀ ਚੇਅਰਮੈਨ ਸਾਹਿਬ ਇਹਨਾਂ ਤੇ ਵੀ ਕਾਰਵਾਈ ਕਰਨਗੇ।
ਹੈਲੋ, ਹਾਂਜੀ ਦੀਪਕ ਜੀ।
ਨਮਸਕਾਰ।
ਨਮਸਕਾਰ, ਕੀ ਹਾਲ ਹੈ?
ਬਹੁਤ ਆਲ ਗੁੱਡ, ਤੁਸੀਂ ਸੁਣਾਓ। ਨਹੀਂ ਸਰ, ਇਹਦੇ ਤੇ ਮੇਰਾ ਸਵਾਲ ਇਹ ਹੈ ਸਰ, ਕਰਾਂ ਇਹਦੇ ਤੇ ਕਿਆ ਵੀ ਕੋਈ ਕਿਤੇ ਦੀ ਜ਼ਿੰਮੇਵਾਰੀ ਫਿਕਸ ਹੋਏਗੀ? ਮੇਰਾ ਸਿਰਫ ਇੰਨਾ ਹੀ ਸਵਾਲ ਹੈ।
ਹਾਂ, ਨਹੀਂ ਹੋਣੀ ਚਾਹੀਦੀ ਆ, ਹੋਏਗੀ।
ਹੋਏਗੀ ਫਿਕਸ?
ਮੇਰੇ ਹਾਂ, ਮੈਂ ਤੇ ਆਹ ਜਿਹੜੇ ਅਕਰੋਚਮੈਂਟ ਦੇ ਹੈਗੇ ਆ, ਮੈਂ ਤੇ ਲਿਖਾਂਗਾ ਸਰਕਾਰ ਨੂੰ ਕਿ ਜਾਂ ਜਿਹੜੇ ਵੀ ਮੇਰੇ ਕੋਲ ਹੈ ਜਾਂ ਬਦਲ ਗਏ ਹੈ ਤੇ ਉਹਨਾਂ ਤੇ ਕਾਰਵਾਈ ਕਰੋ, ਇਹਨਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ
ਇਹਨਾਂ ਨੂੰ ਉਸ ਵੇਲੇ ਡਿਊਟੀ ਹੈ ਸੀ ਤੇ ਉਸ ਵੇਲੇ ਕਿਉਂ ਨਹੀਂ ਨਿਭਾਈ?
ਹਾਂ।
ਉਹ ਮਤਲਬ ਹਾਂਜੀ
ਚਲੋ ਇਹ ਤੇ ਅੱਛਾ, ਇੱਕ ਸਵਾਲ ਮੇਰਾ ਹੋਰ ਹੈ ਸ- ਆਪਣਾ, ਤੁ- ਤੁਹਾਡੇ ਜਿਹੜੀਆਂ ਵੀ ਰਣਜੀਤ ਐਵਨਿਊ ਦੇ ਵਿੱਚ ਬਿਲਡਿੰਗਸ ਬਣੀਆਂ ਜਾਂ ਬਣ ਰਹੀਆਂ, ਕੋਈ ਇਹਨਾਂ ਦਾ ਆਡਿਟ ਕਰਾ ਰਹੇ ਹੋ ਵੀ ਇਹ ਕਿੰਨੀ ਫਲੋਰ ਪਾਸ ਸੀਗੀ ਇਹਨਾਂ ਦੀ ਤੇ ਕਿੰਨਿਆਂ ਨੇ ਬਾਇਲਾਜ ਦੀ ਵਾਇਲੇਸ਼ਨ ਕੀਤੀ ਹੈ ਤੇ ਕਿੰਨੇ ਕੋਰਟ ਚੱਲ ਕੇਸ ਚੱਲ ਰਹੇ?
ਹਾਂਜੀ ਹਾਂਜੀ ਹਾਂ ਹਾਂ ਦੇਖੋ, ਮੈਂ ਆਪਣੇ ਟੈਨਿਓਰ ਦੇ ਵਿੱਚ ਇੱਕ ਕੰਮ ਕੀਤਾ ਹੈਗਾ ਕਿ ਜਿਹੜੇ ਉਣਤਾਲੀ ਪੁਆਇੰਟ ਸੱਤ ਤੋਂ ਨੌਂ ਤੋਂ ਉੱਪਰ ਬਿਲਡਿੰਗਾਂ ਹੈਗੀਆਂ, ਠੀਕ ਹੈ, ਉਹਨੂੰ ਕੋਈ ਵੀ ਇਲੈਕਟ੍ਰਿਕ ਕਨੈਕਸ਼ਨ ਨਹੀਂ ਦੇਣਾ, ਲਿਖ ਕੇ ਦੇ ਦਿੱਤਾ ਹੈ ਡਿਪਾਰਟਮੈਂਟ।
ਹੂੰ ਹੂੰ ਫੁੱਟ ਉਣੰਜਾ ਪੁਆਇੰਟ ਸੱਤ ਫੁੱਟ।
ਹਾਂ ਹਾਂ, ਉਹਨਾਂ ਉੱਪਰ ਕੋਈ ਇਲੈਕਟ੍ਰਿਕ ਮਤਲਬ ਐਸਸੀ ਨੂੰ ਲਿਖ ਕੇ ਦੇ ਦਿੱਤਾ ਮੈਂ ਆਪਣੇ, ਠੀਕ ਹੈ।
ਓਕੇ ਓਕੇ
ਮੈਂ ਕਿਹਾ ਬਣਾਓ ਪਿਓ ਦੇ ਪੁੱਤਰੋ ਬਿਲਡਿੰਗ ਉੱਪਰ, ਜਾਂ ਤੁਹਾਨੂੰ ਕਨੈਕਸ਼ਨ ਨਹੀਂ ਮਿਲਣਾ।
ਓਕੇ ਓਕੇ
ਹੁਣ ਸਾਰੇ ਰੁਕ ਗਏ। ਦੂਸਰਾ, ਤਹਿਸੀਲਦਾਰ ਨੂੰ ਲਿਖ ਕੇ ਦੇ ਦਿੱਤਾ ਕਿ ਉਸ ਬਿਲਡਿੰਗ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਰਜਿਸਟਰੀ ਵਗੈਰਾ ਆਉਂਦੀ ਹੈ, ਨਹੀਂ ਕਰਨੀ ਹੈ, ਜਿਹੜੀ ਪਹਿਲਾਂ ਮੇਰੇ ਕੋਲੋਂ ਇੱਥੋਂ ਐਨ ਓ ਸੀ ਲਓ।
ਕੀ ਅੱਛਾ। ਓਕੇ।
ਹਾਂ, ਜੇ ਉਹਨੇ ਮਤਲਬ ਕਿਸੇ ਨੂੰ ਵੇਚਣੀ ਹੈ, ਕਰਨੀ ਹੈ, ਉਹਦੀ ਵਾਇਲੇਸ਼ਨ ਹੈਗੀ ਹੈ, ਸੋ ਮਤਲਬ ਆਪਾਂ ਕਰਨ ਹੀ ਨਹੀਂ ਦਿੰਦੇ।
ਓਕੇ।
ਉਹ ਉਹ- ਉਸ ਕਰਕੇ ਕਾਫੀ ਆ ਕੰਮ ਰੁਕ ਗਿਆ।
ਐਨ ਓ ਸੀ ਲੈਣੀ ਪੈਗੀ ਇਹਨੂੰ ਲਿਖ ਕੇ ਦਿੱਤਾ।
ਲੈਣੀ ਪਏਗੀ ਔਰ ਤਹਿਸੀਲਦਾਰ ਨੂੰ ਲਿਖ ਕੇ ਤਾਂ ਤੂੰ ਰਜਿਸਟਰੀ ਨਹੀਂ ਕਰ ਸਕਦਾ ਕਿਸੇ ਦੀ।
ਓਕੇ।
ਹਾਂ, ਪਹਿਲਾਂ ਬਿਲਡਿੰਗ ਦਾ ਇਧਰੋਂ ਆ ਜਾਏਗਾ, ਐਨਓਸੀ ਲਏਗਾ।
ਨਹੀਂ ਸਰ, ਇੱਕ ਇੱਕ ਇਹ ਬਿਲਕੁਲ ਤੁਸੀਂ ਬਹੁਤ ਵਧੀਆ ਕੀਤਾ।
ਹਾਂਜੀ।
ਅ, ਇੱਕ ਮੇਰਾ ਸਵਾਲ।
ਹਾਂ, ਹੁਣ ਤੁਹਾਡਾ ਸਵਾਲ ਹੈਗਾ ਕਿ ਜਿਹੜਾ ਬਣ ਗਈਆਂ ਹੈਗੀਆਂ, ਹਨਾ, ਔਰ ਅ, ਉਹਦੇ ਉੱਤੇ ਅ, ਕਈ ਜਗ੍ਹਾ ਤੇ ਪ੍ਰਮਾਈਸਿਸ ਤੇ ਉਹ ਕੀ ਕਹਿੰਦੇ ਲੋਕਾਂ ਦੇ ਕਾਰੋਬਾਰ ਚੱਲ ਰਹੇ ਆ,
ਹਾਂ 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 ਹਾਂ
ਸਮਝੇ?
ਬਿਲਕੁਲ।
ਜਿਹੜੀਆਂ ਦੂਸਰੀਆਂ ਬਿਲਡਿੰਗਾਂ ਤੇ ਜਿਹੜੀਆਂ ਇਹਨਾਂ ਨੇ ਰੈਂਟਲ ਦੇਣੀਆਂ ਸੀ, ਕੁਝ ਕਰਨੀਆਂ ਸੀ, ਉਹ ਤੇ ਮੈਂ ਸਾਰੀ ਲਗਾਮ ਲਗਾ ਦਿੱਤੀ ਟੋਟਲ, ਕਿਉਂਕਿ ਕਨੈਕਸ਼ਨ ਹੀ ਨਹੀਂ ਹੈ।
ਨਹੀਂ ਸਰ, ਮੈਂ ਉਹੀ ਪੁੱਛ ਮੈਂ
ਹਾਂ, ਹੁਣ ਜਿਹਦੇ ਤੇ ਕੰਮ ਚੱਲ ਰਹੇ ਹੈ, ਹੈ ਲੋਕ ਅੰਦਰ ਹੈਗੇ ਹੈ, ਅੰਦਰ ਇੰਪਲਾਈ ਹੈਗੇ ਆ, ਚਾਰ ਚਾਰ ਸਾਲ ਤੋਂ ਚੱਲ ਰਿਹਾ ਕੰਮ ਚੱਲ ਰਿਹਾ ਉਹਨਾਂ ਦਾ।
ਹਾਂ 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 ਹੂੰ ਹੂੰ ਹੂੰ
ਹਾਂ, ਉਹਦੇ ਵਾਸਤੇ ਮੈਨੂੰ ਲੀਗਲ ਰਾਏ ਲੈਣੀ ਪਏਗੀ, ਮੈਂ ਕਿਸ ਤਰ੍ਹਾਂ ਕਰ ਸਕਦਾ ਹਾਂ, ਲੇਕਿਨ ਕਰਨਾ ਹੋਣਾ ਤੇ।
ਸੀ ਬਿਲਡਿੰਗ ਉਹਦੇ ਤੇ ਕੋਰਟ ਨੇ ਵੀ ਰੋਕ ਲਾਈ, ਇਹਨਾਂ ਨੇ ਕੰਮ ਕਰਾਤਾ। ਇੱਕ ਉਹ ਹੈ ਤੇ ਇੱਕ ਕਾਰਨਰ ਤੇ ਬਿਲਡਿੰਗ ਹੈ ਜੀ।
ਹਾਂਜੀ, ਕੋਰਨਰ ਤੇ ਕਿੰਨਾ ਨੰਬਰ?
ਇੱਕ ਹੈ ਦੋ। ਉਹ ਮੈਨੂੰ ਸਰ ਉਹਦਾ ਨਾਮ ਐਗਜ਼ੈਕਟ ਭੁੱਲ ਗਿਆ, ਜਿਹੜਾ ਚੌਂਕ ਜਿਹਾ ਨਹੀਂ ਬਣ ਜਾਂਦਾ ਜਦੋਂ ਅਸੀਂ ਇੱਧਰੋਂ ਆਉਂਦੇ ਹਾਂ ਬੈਸਟ ਵੈਸਟਰਨ ਤੋਂ ਸਿੱਧੇ ਜਾਂਦੇ ਹਾਂ, ਰਾਈਟ ਸਾਈਡ ਤੇ ਇੱਕ ਬਿਲਡਿੰਗ ਹੈ ਜਿਹਦੇ ਬਾਹਰ ਸ਼ੀਸ਼ੇ ਸ਼ੂਸ਼ੇ ਲੱਗ ਰਹੇ ਆ, ਅੱਗੇ ਟੀਨਾਂ ਲੱਗੀਆਂ।
ਓਕੇ, ਨੰਬਰ ਪਤਾ ਹੋਵੇ ਤਾਂ ਮੈਂ ਮਤਲਬ ਹੁਣ ਮਤਲਬ ਕੋਈ ਐਕਚੁਅਲੀ ਵੀ ਗਲਤ ਕੰਮ ਚੱਲ ਰਿਹਾ?
ਮੈਨੂੰ ਨੰਬਰ ਨਹੀਂ ਸਰ ਯਾਦ ਧਿਆਨ। ਹਾਂ ਸਰ, ਉਹਦੇ ਕਿਸ ਤਰ੍ਹਾਂ ਕੰਮ ਚੱਲ ਰਿਹਾ, ਮੇਰੇ ਕਹਿਣ ਦਾ ਹੀ ਮਤਲਬ ਜੀ ਤੁਸੀਂ ਮੇਰੇ ਇੱਕ ਵਾਰੀ ਕਰਾ ਲਓ। ਮੇਰਾ ਕਹਿਣ ਦਾ ਇਹ ਹੈਗਾ ਵੀ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ, ਤੁਸੀਂ ਵਲੰਟੀਅਰ ਜੋ ਪਹਿਲਿਆਂ ਚੋਂ, ਤੇ ਇਹਦੇ ਤੇ ਕਰੋ, ਇਹਦੇ ਤੇ ਮੈਂ ਅਸੀਂ ਖਬਰ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਮੈਨੂੰ ਜੇ ਨੰਬਰ ਇਹਦਾ ਦੱਸ ਦੋਗੇ, ਮੇਰੇ ਵਾਸਤੇ ਈਜ਼ੀ ਹੋ ਜਾਏਗਾ।
ਕੰਮ ਅੰਦਰ ਚਲਾਈ ਜਾਂਦੇ ਨਾ ਜੀ ਇਹ, ਉਹਦੇ ਤੇ ਕੋਰਟ ਦੇ ਆਰਡਰ ਕੀ ਹੈ ਸਰ, ਇਹਦੇ ਕਢਾ ਲੈਣਾ ਵੀ ਕੋਰਟ ਦੇ ਆਰਡਰ ਕੀ ਹੈ ਤੇ ਇਹਨਾਂ ਨੇ ਕੀਤਾ ਕੀ ਹੈ, ਉਹ ਮੈਂ ਵਰਜਨ ਲਵਾਂਗਾ ਤੁਹਾਡਾ ਜੀ।
ਨਹੀਂ ਨਹੀਂ, ਬਸ ਇੱਕ ਸੌ ਪੈਂਤੀ ਛੱਤੀ ਨਹੀਂ ਹੈ। ਠੀਕ ਹੈ ਠੀਕ ਹੈ ਠੀਕ ਹੈ ਠੀਕ।
ਚਲੋ ਸਰ, ਇੱਕ ਤੁਸੀਂ ਮੈਂ ਕਹਿ ਦਿੰਦਾ ਵੀ ਤੁਸੀਂ ਇਹਦਾ ਵੀ ਆਡਿਟ ਕਰਾ ਲੈਣਾ ਮੈਂ ਸਾਰੀਆਂ ਬਿਲਡਿੰਗਾਂ ਦਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ।
ਠੀਕ ਹੈ ਨਾ ਜੀ? ਚਲੋ ਠੀਕ ਹੈ ਜੀ, thank you thank you thank you thank you ਜੀ, ਨਮਸਕਾਰ।
Thanks thanks Bhandari Sahib.
ਤੇ ਸਾਡੀ ਚੇਅਰਮੈਨ ਸਾਹਿਬ ਨੂੰ ਸਪੋਰਟ ਆ। ਹੁਣ ਦੇਖਣਾ ਹੋਏਗਾ ਕਿ ਵਾਕਈ ਵੀ ਜਿਹੜੀ ਬਿਲਡਿੰਗ ਇਲੀਗਲ ਬਣਦੀ ਹੈ, ਉਣੰਜਾ ਫੁੱਟ ਜਾਂ ਪੰਜਾਹ ਫੁੱਟ ਤੋਂ ਹਾਈਟ ਤੋਂ ਵੱਧ ਬਣਦੀ ਹੈ, ਉਹਨੂੰ ਕਨੈਕਸ਼ਨ ਮਿਲਦਾ ਕਿ ਨਹੀਂ ਮਿਲਦਾ। ਠੀਕ ਹੈ, ਰਜਿਸਟਰੀ ਉਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਲਿਖ ਦਿੱਤਾ, ਪਰ ਜੇ ਇਹੋ ਹੀ ਐਕਸ਼ਨ ਪਹਿਲੇ ਪੁਰਾਣੀਆਂ ਚੇਅਰਮੈਨਾਂ ਦੇ, ਪੁਰਾਣੀਆਂ ਸਰਕਾਰਾਂ ਦੇ ਚੇਅਰਮੈਨਾਂ ਨੇ ਲਏ ਹੁੰਦੇ ਤੇ ਫਿਰ ਉੱਥੇ ਰਿਸ਼ਵਤ ਦਾ ਮਿਆਰ ਅੱਸੀ ਅੱਸੀ ਲੱਖ ਰੁਪਇਆ ਇੱਕ ਕੇਸ ਦਾ ਨਾ ਹੁੰਦਾ। ਗਲਤ ਜਿਹੜੇ ਬਿਨਾਂ ਕੰਮਾਂ ਤੋਂ ਹੀ ਜਿਹੜੇ ਬਿੱਲ ਬਣੀ ਜਾਂਦੇ ਨੇ, ਪਾਸ ਹੋਈ ਜਾਂਦੇ ਨੇ, ਰਲ ਕੇ ਅਫਸਰ ਤੇ ਅਧਿਕਾਰੀ ਤੇ ਨਾਲ ਠੇਕੇਦਾਰ ਰਲੇ ਇਹਨਾਂ ਦੇ, ਉਹ ਖਾਈ ਜਾਂਦੇ, ਉਹ ਕੰਮ ਨਾ ਹੁੰਦਾ। ਚਲੋ, ਸਾਡਾ ਮਕਸਦ ਫੇਰ ਉਹੀ ਹੈ ਕਿ ਅਸੀਂ ਜਿਹੜੀ ਚੀਜ਼ ਸਾਹਮਣੇ ਆਉਂਦੀ ਹੈ, ਜਿਹੜੀ ਚੀਜ਼ ਕੋਈ ਲੋਕ ਗੱਲ ਕਰਦੇ ਨੇ, ਸਾਨੂੰ ਕੋਈ ਦਸਤਾਵੇਜ਼ ਪ੍ਰੋਵਾਈਡ ਕਰਵਾਉਂਦੇ ਨੇ, ਉਹ ਅਸੀਂ ਆਪਣੇ ਦਰਸ਼ਕਾਂ ਤੱਕ ਲੈ ਆਉਂਦੇ ਹਾਂ। ਫੈਸਲਾ ਜਨਤਾ ਨੇ ਕਰਨਾ ਹੈ ਤੇ ਬਾਕੀ ਜਿਹੜੇ ਕੇਸ ਚੱਲਣੇ ਨੇ ਉਹ ਅਦਾਲਤਾਂ ਨੇ ਫੈਸਲਾ ਲੈਣਾ ਵੀ ਕੌਣ ਦੋਸ਼ੀ ਹੈ ਤੇ ਕੌਣ ਜਿਹੜਾ ਜਿਹੜਾ ਸਾਫ਼ ਹੈ। ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।